Uppal farm ਕੁੜੀ ਦੀ ਇੱਕ ਆਡੀਓ ਰਿਕਾਰਡਿੰਗ ਵੀ ਸਾਹਮਣੇ ਆ ਰਹੀ ਹੈ, ਜੋ ਕਿ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਹਾਲਾਂਕਿ ਆਪਾਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਦੱਸਿਆ ਜਾ ਰਿਹਾ ਹੈ ਕਿ Uppal farm ਕੁੜੀ ਦੀ ਇਹ Call Recording ਹੈ, ਜਿਸ ਵਿੱਚ Uppal farm ਕੁੜੀ ਪ੍ਰਭ ਬਾਰੇ ਵੀ ਗੱਲਾਂ ਕਰਦੀ ਏ ਤੇ ਆਪਣੇ ਬਾਰੇ ਵੀ ਦੱਸਦੀ ਏ ਕਿ ਸਾਡੇ ਮੇਨ ਗੇਟ ਨੂੰ ਤਾਲੇ ਲਾਏ ਜਾਂਦੇ ਆ ਤਾਂ ਕਿ ਰਾਤ ਨੂੰ ਮੈਂ ਕਿਤੇ ਚੱਲ ਨਾ ਜਾਵਾਂ, ਤੇ ਮੇਰਾ ਪਿਓ ਰਾਤ ਨੂੰ ਉੱਠ ਉੱਠ ਦੇਖਦਾ ਕਿਤੇ ਗੱਡੀ ਲੈ ਕੇ ਗੋਰੀ ਕਿਤੇ ਚੱਲ ਤਾਂ ਨਹੀਂ ਗਈ। ਆਓ ਤੁਸੀਂ ਵੀ ਸੁਣੋ ਇਹ ਪੂਰੀ ਆਡੀਓ ਤੇ ਦੇਖੋ ਗੋਰੀ ਨੇ ਹੋਰ ਕੀ ਕੀ ਦੱਸਿਆ ਇਸ ਆਡੀਓ ਦੇ ਵਿੱਚ। ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਤੈਨੂੰ ਪਤਾ ਜਿਹੜਾ ਨਾ ਸਾਡਾ ਮੇਨ ਗੇਟ ਆ ਤੇ ਲੌਬੀ ਵਾਲਾ ਦੂਜਾ ਘਰ ਦਾ ਗੇਟ ਆ, ਡੋਰ, ਦੋਨੇ ਗੇਟਾਂ ਨੂੰ ਨਾ ਜਿੰਦੇ ਲਾਉਂਦੇ ਆ। ਜਿੰਦੇ ਜਿੰਦੇ ਲਾ ਕੇ ਨਾ ਚਾਬੀ ਪਤਾ ਬਈਆਂ ਨੂੰ ਫੜਾ ਦਿੰਦੇ ਆ। ਬਈਏ ਨਾ ਮੋਟਰਾਂ 'ਤੇ ਚੱਲ ਜਾਂਦੇ ਆ, ਉਹਨਾਂ ਨੇ ਮੋਟਰਾਂ 'ਤੇ ਸੌਣਾ ਹੁੰਦਾ ਕਿਉਂਕਿ ਲਾਈਟ ਚੱਲਦੀ ਹੁੰਦੀ ਨਾ ਜਦੋਂ। ਅਤੇ ਕਿਉਂਕਿ ਵੀ ਗੌਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ। ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰ ਦੇ ਉੱਠ ਉੱਠ ਦੇਖਦੇ। ਰਾਤੀ ਡੈਡੀ ਪਹਿਲਾਂ 11 ਵਜੇ ਗੱਡੀ ਦੇਖਣ ਗਿਆ, ਫਿਰ ਡੈਡੀ 2 ਵਜੇ ਗੱਡੀ ਦੇਖਣ ਗਿਆ। ਮੈਂ ਕੈਮਰੇ ਚੈੱਕ ਕੀਤੇ, ਮੈਂ ਕਿਹਾ ਡੈਡੀ ਤੁਸੀਂ ਰਾਤ ਨੂੰ ਕੀ ਕਰਦੇ? ਕਹਿੰਦਾ ਮੈਂ ਰੋਜ਼ ਹੀ ਉੱਠਦਾ ਪੁੱਤ, ਮੈਂ ਦੇਖਦਾ ਹੁੰਦਾ ਵੀ ਗੱਡੀ ਤਾਂ ਨਹੀਂ ਲੈ ਗਈ ਗੌਰੀ, ਵੀ ਚੱਲ ਤਾਂ ਨਹੀਂ ਗਈ ਕਿਤੇ, ਕੋਈ ਹੋਰ ਹੀ ਡਰਾਮਾ ਨਾ ਕਰ ਲਵੇ, ਵੀ ਪ੍ਰਭ ਨੂੰ ਨਾ ਕੁਛ ਕਹਿ ਦੇਵੇ ਜਾ ਕੇ। ਮੇਰਾ ਦਿਮਾਗ ਦੇਖ ਘਰ ਦੇ, ਮੈਂ ਤੈਨੂੰ ਦੱਸਦੀ ਸੀ ਨਾ ਵੀ ਜੇ ਮੈਂ ਜਿੱਦ ਪੁਣੇ 'ਤੇ ਆ ਗਈ, ਘਰਦਿਆਂ ਨੂੰ ਇਹ ਜਿੱਦ ਪੁਣਾ ਮੇਰਾ 20% ਲੱਗਦਾ ਅਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਛ ਇੱਥੇ ਖਲਾਰਾ ਪਾ ਦੇਣਾ। ਘਰਦੇ ਇੰਨਾ ਡਰੇ ਪਏ ਮੇਰੇ ਤੋਂ।